ਚ ਦੀਸ਼ੋ ਨਾਮ ਦੀ ਔਰਤ ਸੀ।
ਜੀ।
ਕੁਛ ਅਸੀਂ ਅੱਜ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੁਛ ਅਸੀਂ ਅੱਜ ਪ੍ਰਾਪਰਟੀ ਪੰਚਾਇਤ ਨੂੰ ਹੈਂਡਓਵਰ ਕਰ ਰਹੇ ਹਾਂ।
ਜੀ।
ਕੁਛ ਹਿੱਸਾ ਜਿਹੜਾ ਸੀਗਾ ਉਹ ਡਿਮੋਲਿਸ਼ ਕਰ ਰਹੇ ਹਾਂ।
ਜੀ ਸਰ, ਕੀ ਇਹ ਤੇ ਪਰਚੇ ਕਿੰਨੇ ਕੁ ਸਰ ਹੈਗੇ ਆ?
ਇਹਦੇ ਤੇ ਆਲਰੇਡੀ ਤਿੰਨ ਪਰਚੇ ਦਰਜ ਹੈਗੇ ਆ ਵੱਖ-ਵੱਖ ਅੰਡਰ ਸੈਕਸ਼ਨ ਤਹਿਤ ਐਨਡੀ ਦੇ।
ਜੀ। ਜੀ।
ਤੇ ਬੜਾ ਕਲੀਅਰ ਕੱਟ ਸਰਕਾਰ ਵੱਲੋਂ ਮੈਸੇਜ ਆ ਜੀ, ਯੁੱਧ ਨਸ਼ੇ ਵਿਰੁੱਧ ਜਿਹੜੇ ਇਹ ਬੰਦੇ ਕੋਈ ਵੀ ਇਦਾਂ ਦੇ ਇਹ ਕੰਮ ਕਰਦੇ ਆ, ਉਹਦੀ ਜੜ ਤੱਕ ਜਾ ਕੇ ਉਹਨੂੰ ਅਸੀਂ ਖਤਮ ਕਰਾਂਗੇ ਜੀ ਇਸ ਚੀਜ਼ ਨੂੰ।
ਜੀ।
ਕਿੰਨੀ ਪ੍ਰਾਪਰਟੀ, ਕਿੰਨੀ ਸਾਰੀ ਟੋਟਲ?
ਇਹ ਪੰਚਾਇਤ ਦੀ ਪ੍ਰਾਪਰਟੀ ਹੈ ਜੀ, ਇਹ ਤੁਹਾਨੂੰ ਪੰਚਾਇਤ ਬਖੂਬੀ ਦੱਸ ਸਕਦੀ ਆ ਵੀ ਉਹਨਾਂ ਦੀ ਕਿੰਨੀ ਜਗ੍ਹਾ ਆ।
ਸਰ, ਇੱਕ ਹੋਰ ਇੱਕ ਸਵਾਲ ਖੜਾ ਹੁੰਦਾ ਹੈਗਾ, ਜਿੰਨੀਆਂ ਵੀ ਯੁੱਧ ਨਸ਼ੇ ਦੇ ਵਿਰੁੱਧ ਪ੍ਰਾਪਰਟੀਆਂ ਡਿਮੋਲਿਸ਼ ਕੀਤੀਆਂ ਜਾ ਰਹੀਆਂ, ਇਹ ਸਾਰੀਆਂ ਹੀ ਜਾਂ ਸ਼ਾਮਲਾਟ ਵਿੱਚ ਬਣੀਆਂ ਹੋਈਆਂ ਜਾਂ ਇਹ ਗਵਰਨਮੈਂਟ ਦੀ ਪ੍ਰਾਪਰਟੀ 'ਚ ਬਣੀਆਂ ਹੋਈਆਂ, ਕੋਈ ਨਿੱਜੀ ਪ੍ਰਾਪਰਟੀ ਹੈਗੀ ਕੋਈ ਨਸ਼ਾ ਤਸਕਰ ਦੀ?
ਜਿਹੜਾ ਉਹ ਆ, ਉਹ ਸਾਡੀਆਂ ਟੀਮਾਂ, ਵੱਖ-ਵੱਖ ਟੀਮਾਂ ਲੱਗੀਆਂ ਸਾਡੀਆਂ, ਉਹ ਆਇਡੈਂਟੀਫਾਈ ਕਰ ਰਹੀਆਂ, ਜੋ ਅਕੋਰਡਿੰਗਲੀ ਕਾਨੂੰਨ ਦੇ ਤਹਿਤ ਉਹ ਚ ਕਾਰਵਾਈ ਬਣਦੀ ਹੋਊਗੀ ਉਹ 100%। ਚ ਦੀਸ਼ੋ ਨਾਮ ਦੀ ਔਰਤ ਸੀ।
ਜੀ।
ਕੁਛ ਅਸੀਂ ਅੱਜ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੁਛ ਅਸੀਂ ਅੱਜ ਪ੍ਰਾਪਰਟੀ ਪੰਚਾਇਤ ਨੂੰ ਹੈਂਡਓਵਰ ਕਰ ਰਹੇ ਹਾਂ।
ਜੀ।
ਕੁਛ ਹਿੱਸਾ ਜਿਹੜਾ ਸੀਗਾ ਉਹ ਡਿਮੋਲਿਸ਼ ਕਰ ਰਹੇ ਹਾਂ।
ਜੀ ਸਰ, ਕੀ ਇਹ ਤੇ ਪਰਚੇ ਕਿੰਨੇ ਕੁ ਸਰ ਹੈਗੇ ਆ?
ਇਹਦੇ ਤੇ ਆਲਰੇਡੀ ਤਿੰਨ ਪਰਚੇ ਦਰਜ ਹੈਗੇ ਆ ਵੱਖ-ਵੱਖ ਅੰਡਰ ਸੈਕਸ਼ਨ ਤਹਿਤ ਐਨਡੀ ਦੇ।
ਜੀ। ਜੀ।
ਤੇ ਬੜਾ ਕਲੀਅਰ ਕੱਟ ਸਰਕਾਰ ਵੱਲੋਂ ਮੈਸੇਜ ਆ ਜੀ, ਯੁੱਧ ਨਸ਼ੇ ਵਿਰੁੱਧ ਜਿਹੜੇ ਇਹ ਬੰਦੇ ਕੋਈ ਵੀ ਇਦਾਂ ਦੇ ਇਹ ਕੰਮ ਕਰਦੇ ਆ, ਉਹਦੀ ਜੜ ਤੱਕ ਜਾ ਕੇ ਉਹਨੂੰ ਅਸੀਂ ਖਤਮ ਕਰਾਂਗੇ ਜੀ ਇਸ ਚੀਜ਼ ਨੂੰ।
ਜੀ।
ਕਿੰਨੀ ਪ੍ਰਾਪਰਟੀ, ਕਿੰਨੀ ਸਾਰੀ ਟੋਟਲ?
ਇਹ ਪੰਚਾਇਤ ਦੀ ਪ੍ਰਾਪਰਟੀ ਹੈ ਜੀ, ਇਹ ਤੁਹਾਨੂੰ ਪੰਚਾਇਤ ਬਖੂਬੀ ਦੱਸ ਸਕਦੀ ਆ ਵੀ ਉਹਨਾਂ ਦੀ ਕਿੰਨੀ ਜਗ੍ਹਾ ਆ।
ਸਰ, ਇੱਕ ਹੋਰ ਇੱਕ ਸਵਾਲ ਖੜਾ ਹੁੰਦਾ ਹੈਗਾ, ਜਿੰਨੀਆਂ ਵੀ ਯੁੱਧ ਨਸ਼ੇ ਦੇ ਵਿਰੁੱਧ ਪ੍ਰਾਪਰਟੀਆਂ ਡਿਮੋਲਿਸ਼ ਕੀਤੀਆਂ ਜਾ ਰਹੀਆਂ, ਇਹ ਸਾਰੀਆਂ ਹੀ ਜਾਂ ਸ਼ਾਮਲਾਟ ਵਿੱਚ ਬਣੀਆਂ ਹੋਈਆਂ ਜਾਂ ਇਹ ਗਵਰਨਮੈਂਟ ਦੀ ਪ੍ਰਾਪਰਟੀ 'ਚ ਬਣੀਆਂ ਹੋਈਆਂ, ਕੋਈ ਨਿੱਜੀ ਪ੍ਰਾਪਰਟੀ ਹੈਗੀ ਕੋਈ ਨਸ਼ਾ ਤਸਕਰ ਦੀ?
ਜਿਹੜਾ ਉਹ ਆ, ਉਹ ਸਾਡੀਆਂ ਟੀਮਾਂ, ਵੱਖ-ਵੱਖ ਟੀਮਾਂ ਲੱਗੀਆਂ ਸਾਡੀਆਂ, ਉਹ ਆਇਡੈਂਟੀਫਾਈ ਕਰ ਰਹੀਆਂ, ਜੋ ਅਕੋਰਡਿੰਗਲੀ ਕਾਨੂੰਨ ਦੇ ਤਹਿਤ ਉਹ ਚ ਕਾਰਵਾਈ ਬਣਦੀ ਹੋਊਗੀ ਉਹ 100%। ਚ ਦੀਸ਼ੋ ਨਾਮ ਦੀ ਔਰਤ ਸੀ।
ਜੀ।
ਕੁਛ ਅਸੀਂ ਅੱਜ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੁਛ ਅਸੀਂ ਅੱਜ ਪ੍ਰਾਪਰਟੀ ਪੰਚਾਇਤ ਨੂੰ ਹੈਂਡਓਵਰ ਕਰ ਰਹੇ ਹਾਂ।
ਜੀ।
ਕੁਛ ਹਿੱਸਾ ਜਿਹੜਾ ਸੀਗਾ ਉਹ ਡਿਮੋਲਿਸ਼ ਕਰ ਰਹੇ ਹਾਂ।
ਜੀ ਸਰ, ਕੀ ਇਹ ਤੇ ਪਰਚੇ ਕਿੰਨੇ ਕੁ ਸਰ ਹੈਗੇ ਆ?
ਇਹਦੇ ਤੇ ਆਲਰੇਡੀ ਤਿੰਨ ਪਰਚੇ ਦਰਜ ਹੈਗੇ ਆ ਵੱਖ-ਵੱਖ ਅੰਡਰ ਸੈਕਸ਼ਨ ਤਹਿਤ ਐਨਡੀ ਦੇ।
ਜੀ। ਜੀ।
ਤੇ ਬੜਾ ਕਲੀਅਰ ਕੱਟ ਸਰਕਾਰ ਵੱਲੋਂ ਮੈਸੇਜ ਆ ਜੀ, ਯੁੱਧ ਨਸ਼ੇ ਵਿਰੁੱਧ ਜਿਹੜੇ ਇਹ ਬੰਦੇ ਕੋਈ ਵੀ ਇਦਾਂ ਦੇ ਇਹ ਕੰਮ ਕਰਦੇ ਆ, ਉਹਦੀ ਜੜ ਤੱਕ ਜਾ ਕੇ ਉਹਨੂੰ ਅਸੀਂ ਖਤਮ ਕਰਾਂਗੇ ਜੀ ਇਸ ਚੀਜ਼ ਨੂੰ।
ਜੀ।
ਕਿੰਨੀ ਪ੍ਰਾਪਰਟੀ, ਕਿੰਨੀ ਸਾਰੀ ਟੋਟਲ?
ਇਹ ਪੰਚਾਇਤ ਦੀ ਪ੍ਰਾਪਰਟੀ ਹੈ ਜੀ, ਇਹ ਤੁਹਾਨੂੰ ਪੰਚਾਇਤ ਬਖੂਬੀ ਦੱਸ ਸਕਦੀ ਆ ਵੀ ਉਹਨਾਂ ਦੀ ਕਿੰਨੀ ਜਗ੍ਹਾ ਆ।
ਸਰ, ਇੱਕ ਹੋਰ ਇੱਕ ਸਵਾਲ ਖੜਾ ਹੁੰਦਾ ਹੈਗਾ, ਜਿੰਨੀਆਂ ਵੀ ਯੁੱਧ ਨਸ਼ੇ ਦੇ ਵਿਰੁੱਧ ਪ੍ਰਾਪਰਟੀਆਂ ਡਿਮੋਲਿਸ਼ ਕੀਤੀਆਂ ਜਾ ਰਹੀਆਂ, ਇਹ ਸਾਰੀਆਂ ਹੀ ਜਾਂ ਸ਼ਾਮਲਾਟ ਵਿੱਚ ਬਣੀਆਂ ਹੋਈਆਂ ਜਾਂ ਇਹ ਗਵਰਨਮੈਂਟ ਦੀ ਪ੍ਰਾਪਰਟੀ 'ਚ ਬਣੀਆਂ ਹੋਈਆਂ, ਕੋਈ ਨਿੱਜੀ ਪ੍ਰਾਪਰਟੀ ਹੈਗੀ ਕੋਈ ਨਸ਼ਾ ਤਸਕਰ ਦੀ?
ਜਿਹੜਾ ਉਹ ਆ, ਉਹ ਸਾਡੀਆਂ ਟੀਮਾਂ, ਵੱਖ-ਵੱਖ ਟੀਮਾਂ ਲੱਗੀਆਂ ਸਾਡੀਆਂ, ਉਹ ਆਇਡੈਂਟੀਫਾਈ ਕਰ ਰਹੀਆਂ, ਜੋ ਅਕੋਰਡਿੰਗਲੀ ਕਾਨੂੰਨ ਦੇ ਤਹਿਤ ਉਹ ਚ ਕਾਰਵਾਈ ਬਣਦੀ ਹੋਊਗੀ ਉਹ 100%।